ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗੱਬਣ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਜੀ? ਵਧੀਆ ਬਾਈ, ਨਾਮ ਤੇ ਐਡਰੈਸ ਬੋਲ।
ਬਾਈ ਵਧੀਆ ਜੀ। ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ ਜੀ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਹੂੰ, ਨੇੜੇ ਪਿੰਡ ਬਾਈ।
ਤਪਾ ਤੇ ਭਦੌੜ ਸ਼ਹਿਰ ਹੈਗੇ ਜੀ ਆਪਣੇ।
ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਦੋ ਜੀ ਅਠਾਰਾਂ ਸੌ ਚੁਤਾਲੀ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿੰਨੇ ਟਾਈਮ ਦੀ ਗੱਭਣ?
ਇਹ ਬਾਈ ਸਾਢੇ ਪੰਜ ਮਹੀਨੇ ਦੀ ਗੱਭਣ, ਰੇਡੀਓ ਬੋਲ ਤੋਂ ਗੱਭਣ, ਸਨੋਮੈਨ ਦੀ ਖੁਦ ਹੈਗੀ।
ਠੀਕ ਆ, ਠੀਕ ਆ, ਠੀਕ।
ਹਾਂਜੀ, ਕੱਦ ਵੇਲ ਬਹੁਤ ਵੱਡੀ ਹੈਗੀ ਵੱਛੀ ਦੀ
ਰੰਗ ਸਹੀ ਗੱਲ ਆ, ਕੱਦ ਵਿੱਡ ਫੁੱਲ ਆ, ਫੇਸ ਬਿਊਟੀ ਕਮਾਲ ਦੀ ਆ।
ਤੇ ਰੰਗ ਰੂਪ ਜਾਨ ਜਿੰਦ ਵੱਛੀ ਚ ਪੂਰੀ ਚੰਗੀ ਹੈਗੀ।
ਸਹੀ ਗੱਲ, ਢਾਂਚਾ ਬਹੁਤ ਚੰਗਾ ਨਾ ਬਾਈ।
ਹਾਂ, ਲਗਭਗ ਐ ਮੰਨ ਕੇ ਚੱਲੋ ਵੀ ਕੋਈ ਦਸ ਜਾਂ ਬਾਰਾਂ ਕੁ ਦਿਨ ਰਹਿੰਦੇ ਮੰਨ ਲਓ ਛੇਆਂ ਕੁ ਮਹੀਨਿਆਂ ਤੋਂ।
ਹੂੰ, ਠੀਕ ਆ।
ਹਾਂਜੀ, ਬਾਕੀ ਕੱਦ ਵੱਡ ਹੱਡਾਂ ਪੈਰਾਂ ਦੀ ਬਹੁਤ ਖੁੱਲੀ ਹੈਗੀ ਵੈੜ।
ਹੂੰ ਹੂੰ, ਸਹੀ ਗੱਲ ਆ, ਢਾਂਚਾ ਬੜਾ ਕਮਾਲ ਆ।
ਚੰਗੀ ਸਾਂਭ ਗਈ ਡਾਕਟਰ, ਐ ਮੰਨ ਕੇ ਚੱਲ ਵੀ ਤੀਹ ਕਿਲੋ ਦੁੱਧ ਖੁੱਲਾ ਡੁੱਲਾ ਚਵਾ ਦੂਗੀ।
ਹੂੰ, ਠੀਕ ਆ ਬਾਈ।
ਗਾਂ ਸਮਾਈ ਤੇ ਡਿਪੈਂਡ ਅਗਲੇ ਦੇ।
ਫੇਸ ਬੋਦੀ ਵਾਦੀ ਬਹੁਤ ਚੰਗੀ ਆ, ਰੰਗ ਰੂਪ ਚੰਗਾ, ਆਰਡਰ ਚੰਗਾ। ਝੋਲੀ ਦੇਖੋ, ਝੋਲੀ ਬੜੀ ਚੰਗੀ ਹੈ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਥਣ ਚਾਰ ਹੀ ਆ ਡਾਕਟਰ, ਨਿਖੜਵੇਂ ਫੋਟ ਛਾਂਗ ਤਾਂ ਭੋਰਾ ਵੀ ਹੈ ਨਹੀਂ।
ਹੂੰ, ਤੇ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜੀ?
ਤੀਹ ਕਿਲੋ ਦੁੱਧ ਡਾਕਟਰ ਖੁੱਲਾ ਡੁੱਲਾ ਦੇ ਦੂਗੀ ਜਮਾ ਇਹ।
ਅੱਛਾ।
ਹਾਂ, ਪਿੱਠ ਪੁੜੇ ਦੀ ਚੜਾਈ, ਹਾਈਟ ਲੈਂਥ ਵੱਛੀ ਦਾ ਬਾਡੀ weight ਬਹੁਤ ਚੰਗਾ ਗਾ।
ਹੂੰ ਹੂੰ, ਸਹੀ ਗੱਲ ਆ ਬਾਈ। ਤੇ ਮੁੱਲ ਕੀ ਆ ਭਰਾ?
ਮੁੱਲ ਕਰਾਉਣ ਨੂੰ ਤਾਂ ਡਾਕਟਰ ਚਾਹੇ ਐਵੇਂ ਸੱਠ ਕਰਾ ਲਓ, ਪੈਂਹਠ ਕਰਾ ਲਓ, ਆਪਾਂ ਪਚਵੰਜਾ ਹਜ਼ਾਰ ਦੀ ਜੱਸ ਨੂੰ ਦੇ ਦਾਂਗੇ ਵੈੜ ਇਹ।
ਹੂੰ, ਠੀਕ ਆ ਬਾਈ।
ਹਾਂ, ਤਾਂ ਹੁਣ ਜੇ ਜਿਹੀਆਂ ਔਸਰ ਵੱਛੀਆਂ ਦੇਖੀਏ ਚਾਲੀ ਚਾਲੀ ਹਜ਼ਾਰ ਨੂੰ ਤਾਂ ਉਹ ਵਿਕੀ ਜਾਂਦੀਆਂ ਨਾ, ਪਰ ਆਪਾਂ ਜਿਹੜਾ ਜਾਇਜ਼ ਜਿਹਾ ਰੇਟ ਹੀ ਰੱਖਿਆ ਹੈਗਾ ਇਹਦਾ।
ਮੁੱਲ ਕਰਾਉਣ ਨੂੰ। ਹੂੰ, ਸਹੀ ਗੱਲ ਆ ਬਾਈ।
ਮੁੱਲ ਕਰਾਉਣਾ ਚਾਹੇ ਸੱਠ ਮੁੱਲ ਜਾਇਜ਼ ਰੱਖਿਆ ਬਾਈ ਨੇ। ਪੈਂਹਠ ਕਰਾ ਲਓ।
ਮੁੱਲ ਕਰਾਉਣ ਨੂੰ ਤਾਂ ਬਾਈ ਕਹਿੰਦਾ ਸੱਠ ਪੈਂਹਠ ਕਰਾ ਲਓ, ਪਚਵੰਜਾ ਹਜ਼ਾਰ ਦੀ ਫੜ ਆਪਾਂ ਦੇ ਦਿਆਂਗੇ ਬਾਈ। ਅੱਗੇ ਵੀਰੇ ਦੋ ਨੰਬਰ, ਕਿੰਨੇ ਟਾਈਮ ਦੀ ਗੱਭਣ?
ਇਹ ਡਾਕਟਰ ਚਾਰ ਮਹੀਨੇ ਦੀ ਗੱਭਣ ਹੈਗੀ ਵੱਛੀ।
ਠੀਕ ਆ ਬਾਈ।
ਹਾਂ, ਸਟ੍ਰਾਈਕਰ ਦੀ ਇਹ ਹੈਗੀ, ਰੋਡੀਓ ਤੋਂ ਗੱਭਣ ਇਹ ਹੈਗੀ।
ਤੇ ਚੈੱਕ ਪਾਸ ਆ? ਓਕੇ, ਠੀਕ ਆ,
ਚੈੱਕ ਪਾਸ ਆ, ਅਗਲਾ ਆਪਦੀਆਂ ਚੈੱਕ ਕਰਾ ਕੇ ਲੈ ਜੇ, ਆਪਾਂ ਨੂੰ ਚੱਕਰ ਕੋਈ ਨਹੀਂ, ਤਸੱਲੀ ਹੈਗੀ।
ਠੀਕ ਆ ਬਾਈ।
ਹਾਂਜੀ, ਫੇਸ ਦੀ ਜਿਹੜੀ ਬਿਊਟੀ ਆ ਉਹ ਦੇਖਿਓ ਵੱਛੀ ਦੀ ਤੁਸੀਂ, ਕੁਆਲਿਟੀ ਦੇਖ ਲਓ ਵੱਛੀ ਦਾ, ਜਿਹੜਾ ਢਾਂਚਾ, ਪਿੱਠ ਪੁੜੇ ਦੀ ਚੜਾਈ, ਖੜਨ ਦਾ ਸਟਰਕਚਰ ਬਹੁਤ ਜ਼ਿਆਦਾ ਸੋਹਣਾ ਹੈਗਾ ਵੱਛੀ ਦਾ।
ਚੰਗੇ ਸੀਮਨ ਦੀ ਆ, ਫੇਸ ਬੜਾ ਪਿਆਰਾ ਹਨਾ, ਬੋਦੀ ਵਾਦੀ ਬਹੁਤ ਚੰਗੀ ਆ, ਫੇਸ ਬਾਈ ਬਹੁਤ ਚੰਗਾ। ਹੂੰ, ਸਹੀ ਗੱਲ, ਲੰਬਾਈ ਬਹੁਤ ਆ ਬੈਠ ਚ ਨਾ।
ਹਾਂ ਡਾਕਟਰ,
ਹੂੰ, ਲੈ ਸਮੀ ਪੜੀ ਆ, ਰਾਜੀ ਆ, ਮਾਰਦੀ ਆ ਛਾਲਾਂ ਬਈ। ਤੇ ਥਣ ਝੋਲੀ ਕਮਾਲ, ਬਾਲ ਬੋਲ ਹੋਣੀ ਤੋਂ ਹੀ ਦੇਖੋ।
ਥਣ ਚਾਰ ਹੀ ਆ ਡਾਕਟਰ, ਨਿਖੜਵੇਂ ਫੋੜ ਛਾਂਗ ਤਾਂ ਹੈ ਹੀ ਨਹੀਂ ਭੋਰਾ ਵੀ, ਜਾਨ ਜਿੰਦ ਵਾ।
ਹੂੰ, ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਬਈ?
ਡਾਕਟਰ ਪੱਚੀ ਛੱਬੀ ਕਿਲੋ ਦੁੱਧ ਖੁੱਲਾ ਡੁੱਲਾ ਇਹ ਪਾ ਦੂਗੀ, ਕਿਉਂਕਿ ਰੁੱਤ ਬਹੁਤ ਚੰਗੀ ਜਸੂੰਦੀ ਹੈਗੀ, ਇਹ ਵੀ ਸਿਆਲਾਂ 'ਚ ਜਾ ਵੜੂਗੀ ਨਾ।
ਹੂੰ, ਸਹੀ ਗੱਲ ਆ ਬਾਈ।
ਪਿੱਠ ਪੁੜੇ ਦੀ ਚੜਾਈ ਤਾਂ ਤੋਂ ਬਹੁਤ ਆ ਗਈ ਵੱਛੀ ਦੀ।
ਹਾਂ, ਰੁੱਤ ਬਾਈ ਦੀ ਗੱਲ ਸਹੀ ਆ, ਮੂਹਰੇ ਚੰਗੀ ਆਉਂਦੀ ਆ ਬਈ, ਤੇ ਸਿਆਲਾਂ ਦੀ ਰੁੱਤ ਆਉਂਦੀ ਆ, ਦੁੱਧ ਵਾਕਈ ਚੰਗਾ ਪਾ ਦੂ। ਕੱਦ ਵੱਡ, ਰੰਗ ਰੂਪ, ਪਿੱਠ ਪੁੜਾ, ਫੇਸ ਫੂਸ ਬਹੁਤ ਚੰਗਾ ਬਾਈ। ਅਹ ਜੇ ਬਈ ਜੋੜਾ ਇਕੱਠਾ ਹੀ ਲਵੇ ਕੋਈ ਵੀਰ?
ਜੇ ਕੋਈ ਡਾਕਟਰ ਜੋੜਾ ਇਕੱਠਾ ਲੈ ਜੇ, ਇੱਕ ਲੱਖ ਪੰਜ ਹਜ਼ਾਰ ਰੁਪਏ ਡਿਮਾਂਡ ਆ ਦੋਨਾਂ ਦੀ, ਵਧੀਆ ਮਾਨਤਾਨ ਕਰ ਦਾਂਗੇ।
ਠੀਕ ਆ, ਓਕੇ।
ਹਾਂ,
ਅਹ ਕਿਰਾਇਆ ਕਰੂਆ?
ਕਿਰਾਇਆ ਕਰੂਆ ਮੰਨ ਨੂੰ ਕੋਈ ਆਫਰ ਨਹੀਂ ਹੈਗਾ ਆਪਣਾ, ਮਾਨਤਾਨ ਵਧੀਆ ਕਰ ਦਾਂਗੇ।
ਹੂੰ, ਠੀਕ ਆ ਬਾਈ।
ਹਾਂਜੀ।
ਤਾਂ ਜੇ ਜੋੜਾ ਇਕੱਠਾ ਲਵੋਗੇ ਬਾਈ ਕਹਿੰਦਾ ਚੰਗਾ ਮਾਨ ਤਾਨ ਕਰ ਦਿਆਂਗੇ। ਤੇ ਕਿਸੇ ਵੀਰ ਨੂੰ ਬਾਈ ਦੋਵਾਂ ਚ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।